ਜਿਹੜਾ ਤੁਹਾਨੂੰ 75 ਨੰਬਰ ਵਾਰਡ ਵਿੱਚੋਂ ਲੋਕ, ਇਲਾਕਾ ਵਾਸੀਆਂ ਨੇ ਵੋਟਾਂ ਸਪੋਰਟਾਂ ਕਰਕੇ ਤੁਹਾਨੂੰ ਜਿਤਾਇਆ, ਤੁਸੀਂ ਕੀ ਕਹਿਣਾ ਚਾਹੋਗੇ?
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਨਗਰੀ ਗੁਰੂ ਕੀ ਵਡਾਲੀ, ਇੱਥੋਂ ਦੇ ਵੋਟਰਾਂ ਨੇ ਸੇਵਕ ਨੂੰ ਜਿਹੜਾ ਸੇਵਾ ਕਰਨ ਦਾ ਮਾਣ ਬਖਸ਼ਿਆ। ਸਭ ਤੋਂ ਪਹਿਲਾਂ ਮੈਂ ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ ਤਹਿ ਦਿਲੋਂ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਛੇਵੀਂ ਪਾਤਸ਼ਾਹੀ ਮੈਨੂੰ ਬਲ ਤੇ ਬੁੱਧੀ ਬਖਸ਼ਣਗੇ, ਤਾਂ ਜੋ ਮੈਂ 5 ਸਾਲਾਂ ਤੱਕ ਪੂਰੀ ਆਪਣੀ ਤਨਦੇਹੀ ਨਾਲ ਇਹ ਸੇਵਾ ਜਿਹੜੀ ਆ ਪੂਰਨ ਨਿਭਾ ਸਕਾਂ। ਔਰ ਅੱਗੇ ਵੀ ਆਸ ਕਰਦਾ ਕਿ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸੇਵਕ ਨੂੰ ਹੋਰ ਸੇਵਾ ਕਰਨ ਦਾ ਜਿਹੜਾ ਮੌਕਾ ਬਖਸ਼ਣਗੇ।
ਕਸ਼ਮੀਰ ਪ੍ਰਧਾਨ ਜੀ ਜਿੰਦਾਬਾਦ। ਇੱਕ ਮਿੰਟ, ਇੱਕ ਮਿੰਟ, ਓ ਇੱਕ ਮਿੰਟ।
ਤੁਹਾਡੀ ਪਹਿਲ ਕੀ ਹੋਏਗੀ ਇਲਾਕਾ ਨਿਵਾਸੀਆਂ ਦੀ ਜਿਹੜੀ ਮੁਸ਼ਕਲਾਂ ਦਾ ਹੱਲ ਕਰਨ ਲਈ, ਉਹਦਾ ਕੀ ਪਹਿਲ ਕਦਮੀ ਤੇ ਕੀ ਕਰਨਾ ਚਾਹੋਗੇ?
ਵੇਖੋ ਜੀ, ਅੰਮ੍ਰਿਤਸਰ ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੁੰਦਿਆਂ ਹੋਇਆਂ ਵੀ ਜਿਹੜਾ ਮੇਅਰ ਆ ਸਾਡੀ ਕਾਂਗਰਸ ਪਾਰਟੀ ਦਾ ਬਣਨ ਜਾ ਰਿਹਾ। ਔਰ ਮੈਂ ਹਰਗੋਬਿੰਦ ਸਾਹਿਬ ਜੀ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਮੇਅਰ ਜਲਦੀ ਤੋਂ ਜਲਦੀ ਬਣੇ, ਤਾਂ ਜੋ ਇੱਥੋਂ ਦੀ ਸੇਵਾ ਜਿਹੜੀ ਆ ਸਾਡੇ ਕੋਲ ਮੇਅਰ ਜਿਹੜਾ ਵਾ ਸਾਡਾ ਕਾਂਗਰਸ ਦਾ ਬਣੂਗਾ। ਤੇ ਮੈਂ ਮੇਅਰ ਸਾਹਿਬ ਦੇ ਅਗਾੜੀ ਰਿਕਵੈਸਟ ਰੱਖ ਕੇ ਤੇ ਆਪਣੇ ਜਿਹੜੇ ਗੁਰੂ ਕੀ ਵਡਾਲੀ ਦੇ ਕੰਮਾਂ ਦੀ ਜਿਹੜੀ ਆ ਉਹਨਾਂ ਅਗਾੜੀ ਬੇਨਤੀ ਕਰੂੰਗਾ, ਤਾਂ ਜੋ ਹਰਗੋਬਿੰਦ ਸਾਹਿਬ ਦੀ ਨਗਰੀ ਦੀ ਜਿਹੜੀ ਆ ਸੇਵਾ ਅਸੀਂ ਕਰ ਸਕੀਏ।
ਤੇ ਜਿਹੜਾ ਗੁਰਦੁਆਰਾ ਜੀਵਨ ਸਿੰਘ ਜੀ ਦਾ ਵਾ, ਉੱਥੇ ਜਿਹੜੇ ਪਿੱਛੇ ਪੈਸੇ ਆਏ ਸੀ ਉਹ ਨਹੀਂ ਲੱਗੇ, ਉਸ ਬਾਰੇ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪੈਸੇ ਸਾਡੇ ਕੋਲ ਬਹੁਤ ਹੀ, ਬਹੁਤ ਹੀ ਜ਼ਿਆਦਾ ਸਾਡੇ ਕੌਂਸਲਰ ਜਿਹੜੇ ਬੱਬੂ ਸਕੱਤਰ ਜੀ, ਜਿਹੜੇ ਕਿ ਕਾਂਗਰਸ ਪਾਰਟੀ ਦੇ ਪਹਿਲੋਂ ਰਹਿ ਚੁੱਕੇ ਆ, ਉਹਨਾਂ ਨੇ ਬਹੁਤ ਹੀ ਜ਼ਿਆਦਾ ਵਿਕਾਸ ਕਰਵਾਇਆ ਸੀ। ਟਾਈਮ ਘੱਟ ਹੋਣ ਦੇ ਕਾਰਨ ਜਿਹੜੇ ਸਾਡੇ ਪੈਸੇ ਜਿਹੜੇ ਆ ਉਸੇ ਤਰ੍ਹਾਂ ਪੈਂਡਿੰਗ ਪਏ ਆ। ਜਿਹੜੀ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਆ, ਉਹਨੇ ਸਾਡੇ ਕੰਮ ਜਿਹੜੇ ਆ ਬੰਦ ਕਰਵਾ ਦਿੱਤੇ, ਨਹੀਂ ਤੇ ਸਾਡਾ ਇੱਥੇ ਜਿਹੜਾ ਕੰਮ ਦਾ ਕੋਈ ਵੀ ਇਹੋ ਜਿਹਾ ਬਹਾਨਾ ਨਹੀਂ ਰਹਿਣਾ ਕਿ ਸਾਡੇ ਕੰਮ ਨਹੀਂ ਹੋਇਆ ਜੀ।
ਜਿਸ ਤਰ੍ਹਾਂ ਪਿਛਲੇ ਦਿਨੀਂ ਕਾਫੀ ਲੋਕਾਂ ਨੂੰ ਪੀਣ ਦੇ ਪਾਣੀ ਦੀ ਸਮੱਸਿਆ ਰਹੀ ਹੈ, ਹਲਕਾ ਵੈਸਟ ਦੇ ਵਿੱਚ ਕਾਫੀ ਦਿੱਕਤ ਆਈ ਹੈ, ਗੰਦਾ ਪਾਣੀ ਪੀਣ ਦਾ ਸੀਵਰੇਜ ਦੇ ਲੋਕੀ ਮਜਬੂਰ ਹੋਏ ਨੇ, ਤੇ ਉਹਦੇ ਲਈ ਪਹਿਲ ਦੇ ਆਧਾਰ ਤੇ ਕੀ ਕੰਮ ਕਰਨਾ ਚਾਹੋਗੇ?
ਵੇਖੋ ਜੀ, ਉਹ ਸਭ ਨੂੰ ਨਿਕੰਮੀ ਸਰਕਾਰ ਦੀ ਵਜ੍ਹਾ ਦੇ ਨਾਲ ਇਹ ਸਿਸਟਮ ਜਿਹੜਾ ਵਿਗੜਿਆ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਵਜ੍ਹਾ ਦੇ ਨਾਲ ਉਹ ਸਿਸਟਮ ਵਿਗੜਿਆ। ਜਿੰਨਾ ਚਿਰ ਸਾਡੀ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ, ਕਦੀ ਵੀ ਕੋਈ ਇਹੋ ਜਿਹੀ ਮੁਸ਼ਕਲ ਨਹੀਂ ਆਈ। ਅੱਜ ਵੇਖੋ ਤੁਸੀਂ, ਪੂਰੇ ਅੰਮ੍ਰਿਤਸਰ ਦੇ ਵਿੱਚ ਸਾਡੀ ਜਿਹੜੀ ਆ ਸਮਾਰਟ ਸਿਟੀ ਅੰਮ੍ਰਿਤਸਰ ਗੁਰੂ ਕੀ ਨਗਰੀ ਕਹਾਉਂਦੀ ਆ। ਬਾਹਰੋਂ ਟੂਰਿਸਟ ਆਉਂਦਾ ਤੇ ਆ ਕੇ ਨੱਕ ਦੇ ਉੱਤੇ ਕੱਪੜਾ ਬੰਨ੍ਹ ਕੇ ਜਿਹੜਾ ਲੰਘਦਾ, ਕਿਉਂਕਿ ਥਾਂ ਥਾਂ ਤੇ ਗੰਦਗੀ ਪਈ ਆ, ਥਾਂ ਥਾਂ ਤੇ ਕੂੜਾ ਜਿਹੜਾ ਜਮ੍ਹਾਂ ਹੋਇਆ ਵਾ। ਸੋ ਇਹ ਸਾਰੀ ਵਜ੍ਹਾ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜਿਨ੍ਹਾਂ ਕੋਲ ਸਰਕਾਰ ਨਹੀਂ ਚੱਲ ਰਹੀ ਔਰ ਜਿਨ੍ਹਾਂ ਦੀ ਵਜ੍ਹਾ ਦੇ ਨਾਲ ਸਾਡੀ ਗੁਰੂ ਕੀ ਨਗਰੀ ਦੇ ਵਿੱਚ ਗੰਦਗੀ ਪਈ ਹੈ।
ਵਾਅਦਾ ਕੀਤਾ ਗਿਆ ਸੀ ਕਿ ਜਿੱਥੇ ਕਣਕ ਦੇਣੀ ਉੱਥੇ ਅਸੀਂ ਘਰ ਘਰ ਥੈਲੀਆਂ ਪਹੁੰਚਾਵਾਂਗੇ ਆਟੇ ਵਾਲੀਆਂ, ਉਹ ਵੀ ਨਹੀਂ ਪਹੁੰਚਾਈਆਂ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਲੋਕਾਂ ਦਾ ਬਦਲਾਅ ਸੀ, ਆਮ ਆਦਮੀ ਪਾਰਟੀ ਦਾ ਬਦਲਾਅ ਜਿਹੜਾ ਵਾ, ਹੁਣ ਸਾਡੇ ਵੋਟਰਾਂ ਨੇ ਵੇਖ ਲਿਆ ਕਿ ਇਹਨਾਂ ਨੇ ਕੀ ਕਰਨਾ ਵਾ।
ਹੁਣ ਇਹ ਬਦਲਾਵ ਜਿਹੜਾ ਦੁਬਾਰਾ ਮੁੜ ਜਿਹੜਾ ਵਾ, ਹੁਣ ਇਹ ਸਾਡੇ ਵੋਟਰ ਤੇ ਸਪੋਰਟਰ ਜਿਹੜੇ ਲਿਆਉਣਗੇ। ਜਿਸ ਤਰ੍ਹਾਂ ਵੇਖਿਆ ਤੁਸੀਂ ਕਿ ਅੰਮ੍ਰਿਤਸਰ ਦੇ ਵਿੱਚ 44 ਸੀਟਾਂ ਜਿਹੜੀਆਂ ਕਾਂਗਰਸ ਲੈ ਗਈ ਆ ਸਾਡੇ ਐਮਸੀ ਦੀਆਂ, ਕਾਰਪੋਰੇਸ਼ਨਾਂ ਦੀਆਂ, ਔਰ ਇੱਥੋਂ ਸਾਨੂੰ ਪਤਾ ਲੱਗ ਰਿਹਾ ਕਿ 2027 ਦੇ ਵਿੱਚ ਜਿਹੜੀ ਆ ਮੁੜ ਸਰਕਾਰ ਜਿਹੜੀ ਆ ਕਾਂਗਰਸ ਪਾਰਟੀ ਦੀ ਬਣ ਜਾ ਰਹੀ ਹੈ।
ਕਾਂਗਰਸ ਪਾਰਟੀ ਨੇ ਕਾਫੀ ਵਧੀਆ ਜਿੱਤ ਕੀਤੀ ਹੈ। ਜਿਹੜੇ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ, ਕੀ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਏ ਕੰਮ?
ਵੇਖੋ ਜੀ, ਸਾਡੀ ਪਾਰਟੀ ਨੇ ਬਹੁਤ ਰਾਸ਼ਨ ਕਾਰਡ ਬਣਾਏ ਸੀ। ਮੇਰੀ ਵਾਰਡ ਦੇ ਵਿੱਚ, 75 ਨੰਬਰ ਵਾਰਡ ਦੇ ਵਿੱਚ ਸਾਡੇ ਸਾਬਕਾ ਕੌਂਸਲਰ ਬੱਬੂ ਸਕੱਤਰ ਜੀ ਨੇ ਬਹੁਤ ਕਾਰਡ ਬਣਾਏ ਸੀ ਔਰ 200-250 ਕਾਰਡ ਜਿਹੜਾ ਵਾ, ਜਦੋਂ ਹੀ ਸਰਕਾਰ ਨਵੀਂ ਬਣੀ ਆ, ਸਾਡੇ ਮਜ਼ਦੂਰ ਗਰੀਬਾਂ ਦਾ ਕੱਟ ਦਿੱਤੇ ਉਹਨਾਂ ਨੇ ਤੇ ਬਹੁਤ ਹੀ ਗਰੀਬ ਲੋਕ ਜਿਹੜੇ ਇੱਥੇ ਪਰੇਸ਼ਾਨ ਨੇ, ਬਾਰ-ਬਾਰ ਸਾਡੇ ਕੋਲ ਆਉਂਦੇ ਨੇ ਕਿ ਸਾਡੇ ਕਾਰਡ ਕੱਟੇ ਗਏ ਨੇ। ਆਮ ਆਦਮੀ ਦੀ ਪਾਰਟੀ ਦੀ ਸਰਕਾਰ ਕੋਲ ਅਜੇ ਤੱਕ ਸਾਡੇ ਉਹ ਕਾਰਡ ਵੀ ਜਿਹੜੇ ਆ ਚਾਲੂ ਨਹੀਂ ਕਰਵਾਏ ਗਏ।
ਐਂਡ ਦੇ ਵਿੱਚ ਵੋਟਰਾਂ ਸਪੋਰਟਰਾਂ ਨੂੰ ਆਪਣੇ ਕਿਸ ਤਰ੍ਹਾਂ ਧੰਨਵਾਦ ਕਰੋਗੇ ਤੁਸੀਂ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਮੇਰੇ ਕੋਲ ਇਹੋ ਜਿਹੇ ਸ਼ਬਦ ਨਹੀਂ ਹੈਗੇ। ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆਂ ਹੋਇਆਂ ਵੀ ਵੇਖੋ ਮੈਨੂੰ ਜਿਨ੍ਹਾਂ ਨੇ ਸਮਰਥਨ ਦਿੱਤਾ ਵਾ ਵੋਟਰਾਂ ਨੇ, ਮੇਰੇ ਕੋਲ ਕੋਈ ਇਹੋ ਜਿਹਾ ਸ਼ਬਦ ਨਹੀਂ ਹੋਗਾ ਕਿ ਜਿਹੜੇ ਮੈਂ ਸ਼ਬਦ ਵਰਤ ਸਕਾਂ, ਕਿਉਂਕਿ ਬਹੁਤ ਵੱਡੀ ਦੇਣ ਹੈ ਮੇਰੇ ਗੁਰੂ ਕੀ ਵਡਾਲੀ ਦੇ ਵੋਟਰਾਂ ਦੀ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਮਾਣ ਬਖਸ਼ ਕੇ ਜਿਹੜਾ ਵਾ ਬਹੁਤ ਭਾਰੀ ਵੋਟਾਂ ਦੇ ਨਾਲ ਜਿਤਾਇਆ ਜੀ।